ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਬੈਂਕ ਆਫ ਇੰਗਲੈਂਡ ਵੱਲੋਂ ਵਿਆਜ ਦਰਾਂ ਵਿੱਚ ਕਟੌਤੀ ਕਰਨ ਦੀ ਸੰਭਾਵਨਾ, ਵਧਦੀ ਬੇਰੁਜ਼ਗਾਰੀ ਤੇ ਟਰੰਪ ਟੈਰਿਫ ਦਾ ਅਸਰ, ਸਿਟੀ ਦੇ ਵੱਲੋਂ ਵੀਰਵਾਰ ਨੂੰ ਐਮਪੀਸੀ ਦੀ ਅਹਿਮ ਮੀਟਿੰਗ। ਅਮਰੀਕਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਤੇ ਵੱਡੀ ਕਾਰਵਾਈ, ਅੰਗਰੇਜ਼ੀ ਨਾ ਆਉਣ ਕਾਰਨ 1500 ਤੋਂ ਵੱਧ ਡਰਾਈਵਰਾਂ ਦੇ ਲਾਇਸੈਂਸ ਰੱਦ, ਅੱਗੇ ਵੀ ਜਾਰੀ ਰਹੇਗੀ ਹੋਰਨਾਂ ਵਿਰੁੱਧ ਕਾਰਵਾਈ। ਪਹਿਲਗਾਮ ਅੱਤਵਾਦੀ ਹਮਲੇ ਤੇ ਸੀਨੀਅਰ ਕਾਂਗਰਸੀ ਨੇਤਾ ਮਣੀ ਸ਼ੰਕਰ ਅਈਅਰ ਦਾ ਵੱਡਾ ਬਿਆਨ, ਕਿਹਾ ਕਿਸੇ ਨੇ ਪਾਕਿਸਤਾਨ ਨੂੰ ਨਹੀਂ ਠਹਿਰਾਇਆ ਜ਼ਿੰਮੇਵਾਰ, ਤਰੁਣ ਚੁੱਘ ਨੇ ਵੀ ਸਾਧਿਆ ਨਿਸ਼ਾਨਾ। ਆਸਟ੍ਰੇਲੀਆ ਦੇ ਵਿੱਚ ਬਰਫੀਲਾ ਤੂਫਾਨ, ਆਮ ਜਨਜੀਵਨ ਪ੍ਰਭਾਵਿਤ, ਆਏ ਹੜ੍ਹ, ਫਸੇ ਵਾਹਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਬੈਂਕ ਆਫ ਇੰਗਲੈਂਡ ਦੇ ਨੀਤੀ ਨਿਰਮਾਤਾਵਾਂ ਤੋਂ ਇਸ ਹਫ਼ਤੇ ਵਿਆਜ ਦਰਾਂ ਵਿੱਚ ਕਟੌਤੀ ਕਰਨ ਦੀ ਉਮੀਦ ਕੀਤੀ ਜਾ ਰਹੀ ਹੈ, ਤਾਂ ਜੋ ਵਧਦੀ ਬੇਰੁਜ਼ਗਾਰੀ ਅਤੇ ਡੋਨਲਡ ਟਰੰਪ ਦੇ ਆਯਾਤ ਟੈਰਿਫ ਦੇ ਨਵੇਂ ਦੌਰ ਤੋਂ ਵਿਸ਼ਵ ਵਪਾਰ ਨੂੰ ਪੈ ਰਹੇ ਪ੍ਰਭਾਵ ਦੇ ਵਿਚਕਾਰ ਅਰਥ ਵਿਵਸਥਾ ਨੂੰ ਪਿੱਛੇ ਵੱਲ ਖਿਸਕਣ ਤੋਂ ਰੋਕਿਆ ਜਾ ਸਕੇ।
ਬੈਂਕ ਆਫ ਇੰਗਲੈਂਡ ਦੇ ਨੀਤੀ ਨਿਰਮਾਤਾਵਾਂ ਤੋਂ ਇਸ ਹਫ਼ਤੇ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨ ਦੀ ਉਮੀਦ ਕੀਤੀ ਜਾ ਰਹੀ ਹੈ, ਤਾਂ ਜੋ ਵਧਦੀ ਬੇਰੁਜ਼ਗਾਰੀ ਅਤੇ ਡੋਨਲਡ ਟਰੰਪ ਦੇ ਆਯਾਤ ਟੈਰਿਫ ਦੇ ਨਵੇਂ ਦੌਰ ਤੋਂ ਵਿਸ਼ਵ ਵਪਾਰ ਨੂੰ ਪੈ ਰਹੇ ਪ੍ਰਭਾਵ ਦੇ ਵਿਚਕਾਰ ਅਰਥ ਵਿਵਸਥਾ ਨੂੰ ਪਿੱਛੇ ਵੱਲ ਖਿਸਕਣ ਤੋਂ ਰੋਕਿਆ ਜਾ ਸਕੇ। ਸੋ ਸ਼ਹਿਰ ਦੇ ਵਪਾਰੀ ਸੱਟਾ ਲਗਾ ਰਹੇ ਨੇ ਕਿ ਬੈਂਕ ਦੀ 9 ਮੈਂਬਰੀ ਮੁਦਰਾ ਨੀਤੀ ਕਮੇਟੀ ਵੀਰਵਾਰ ਨੂੰ ਮੁੱਖ ਦਰ ਨੂੰ 0.35% ਅੰਕ ਘਟਾ ਕੇ 4% ਕਰ ਦੇਵੇਗੀ, ਜੋ ਕਿ ਪਿਛਲੇ ਅਗਸਤ ਤੋਂ ਬਾਅਦ ਪੰਜਵੀਂ ਕਟੌਤੀ ਹੈ ਅਤੇ ਵਿਆਜ ਦਰਾਂ ਨੂੰ ਮਾਰਚ 2023 ਦੇ ਵਿੱਚ ਵਾਪਸ ਲੈ ਜਾਏਗੀ। ਸੋ ਵਿੱਤੀ ਬਾਜ਼ਾਰਾਂ ਨੇ ਅਗਸਤ ਦੀ ਮੀਟਿੰਗ ਦੇ ਵਿੱਚ ਕਟੌਤੀ ਦੀ ਸੰਭਾਵਨਾ 80% ਤੋਂ ਵੱਧ ਰੱਖੀ ਹੈ ਅਤੇ ਸਾਲ ਦੇ ਅੰਤ ਤੋਂ ਪਹਿਲਾਂ ਇੱਕ ਹੋਰ ਤਿਮਾਹੀ ਪੁਆਇੰਟ ਕਟੌਤੀ ਦੀ ਯੋਜਨਾ ਬਣਾ ਰਹੇ ਨੇ। ਸੋ ਚਾਂਸਲਰ ਰੇਚਲ ਰੀਵਸ ਇਸ ਕਦਮ ਦਾ ਸਵਾਗਤ ਕਰੇਗੀ, ਜਿਸ ਨਾਲ ਮੋਰਗੇਜ ਦਰਾਂ ਘਟਣਗੀਆਂ ਤੇ ਨਕਦੀ ਦੀ ਤੰਗੀ ਵਾਲੇ ਕਾਰੋਬਾਰਾਂ ਲਈ ਉਧਾਰ ਲੈਣ ਦੀ ਲਾਗਤ ਘਟੇਗੀ। ਸੋ ਹਾਲਾਂਕਿ ਇਹ ਫੈਸਲਾ ਯੂਕੇ ਸਾਹਮਣੇ ਆਉਣ ਵਾਲੀ ਮੁਸ਼ਕਲ ਸਥਿਤੀ ਨੂੰ ਦਰਸਾਉਂਦਾ ਹੈ, ਕਿਉਂਕਿ ਸਰਕਾਰ ਪਤਝੜ ਦੇ ਬਜਟ ਤੋਂ ਪਹਿਲਾਂ ਵਾਈਟ ਹਾਲ ਖਰਚ ਨੂੰ ਸੀਮਿਤ ਕਰਨ ਦੀ ਕੋਸ਼ਿਸ਼ ਕਰਦੇ ਹੋਏ ਵਿਕਾਸ ਨੂੰ ਵਧਾਉਣ ਦੇ ਲਈ ਸੰਘਰਸ਼ ਕਰ ਰਹੀ ਹੈ। ਸੋ ਮਈ ਦੇ ਵਿੱਚ ਅਰਥ ਵਿਵਸਥਾ 0.1% ਅਤੇ ਅਪ੍ਰੈਲ ਦੇ ਵਿੱਚ 0.3 ਸੁੰਗੜ ਗਈ ਹੈ, ਜਿਸ ਦਾ ਦੋਸ਼ ਬਹੁਤ ਸਾਰੇ ਹੀ ਅਰਥ ਸ਼ਾਸਤਰੀਆਂ ਨੇ ਪਿਛਲੇ ਅਕਤੂਬਰ ਦੇ ਬਜਟ ਦੇ ਵਿੱਚ ਟਰੰਪ ਦੇ ਟੈਰਿਫਾਂ ਤੇ ਵਾਧੂ ਵਪਾਰਕ ਟੈਕਸਾਂ ਕਾਰਨ ਪੈਦਾ ਹੋਈ ਅਨਿਸ਼ਚਿਤਤਾ ਨੂੰ ਦਿੱਤਾ, ਜੋ ਕਿ ਅਪ੍ਰੈਲ ਦੇ ਵਿੱਚ ਲਾਗੂ ਹੋਇਆ ਸੀ। ਸੋ ਅਗਲੇ ਸਾਲ ਕਮਜ਼ੋਰ ਵਿਕਾਸ ਦੇ ਸੰਕੇਤ ਵਜੋਂ ਖਾਲੀ ਅਸਾਮੀਆਂ ਦੀ ਗਿਣਤੀ ਮਹਾਮਾਰੀ ਤੋਂ ਪਹਿਲਾਂ ਦੇ ਪੱਧਰ ਤੋਂ ਹੇਠਾਂ ਆ ਗਈ ਹੈ ਅਤੇ ਮਈ ਤੋਂ 3 ਮਹੀਨਿਆਂ ਦੇ ਵਿੱਚ ਬੇਰੁਜ਼ਗਾਰੀ ਦਰ ਵੱਧ ਕੇ 4.7 ਹੋ ਗਈ, ਜੋ ਜੂਨ 2021 ਤੋਂ ਬਾਅਦ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ। ਸੋ ਟਰੰਪ ਨੇ ਯੂਕੇ ਨਾਲ ਇੱਕ ਵਪਾਰ ਸਮਝੌਤੇ ਤੇ ਦਸਤਖਤ ਕੀਤੇ ਨੇ, ਜਿਸ ਵਿੱਚ ਜ਼ਿਆਦਾਤਰ ਵਸਤੂਆਂ ਤੇ ਟੈਰਿਫ 10% ਤੱਕ ਸੀਮਿਤ ਕੀਤਾ ਗਿਆ। ਪਰ ਸ਼ੁੱਕਰਵਾਰ ਨੂੰ ਅਮਰੀਕੀ ਰਾਸ਼ਟਰਪਤੀ ਨੇ ਵਪਾਰਕ ਭਾਈਵਾਲਾਂ ਤੇ 50% ਤੱਕ ਵਾਧੂ ਆਯਾਤ ਟੈਰਿਫ ਲਗਾਉਣ ਦਾ ਐਲਾਨ ਕੀਤਾ, ਜਿਸ ਨਾਲ ਵਿਸ਼ਵ ਵਿਆਪੀ ਵਿਕਾਸ ਨੂੰ ਨੁਕਸਾਨ ਪਹੁੰਚਿਆ। ਅੰਤਰਰਾਸ਼ਟਰੀ ਮੁਦਰਾ ਫੰਡ ਨੇ ਹਾਲ ਹੀ ਵਿੱਚ ਕਿਹਾ ਕਿ ਯੂਕੇ ਦੀ ਆਰਥਿਕਤਾ ਸਾਲ ਦੀ ਤੀਸਰੀ ਅਤੇ ਚੌਥੀ ਤਿਮਾਹੀ ਦੇ ਵਿੱਚ 0.1% ਤੋਂ ਵੱਧ ਦੇ ਵਾਧੇ ਲਈ ਸੰਘਰਸ਼ ਕਰੇਗੀ ਅਤੇ ਅਗਲੇ ਸਾਲ ਤਿਮਾਹੀ ਵਿਕਾਸ ਦਰ ਵਿੱਚ ਥੋੜ੍ਹਾ ਜਿਹਾ ਵਾਧਾ ਕਰਕੇ 0.3% ਕਰ ਦਿੱਤਾ ਜਾਏਗਾ। ਸੋ MPC ਵੀਰਵਾਰ ਨੂੰ ਤਾਜ਼ਾ ਭਵਿੱਖਬਾਣੀਆਂ ਪ੍ਰਕਾਸ਼ਿਤ ਕਰੇਗਾ, ਜੋ ਹੋਰ ਵੀ ਨਿਰਾਸ਼ਾਜਨਕ ਸਾਬਤ ਹੋ ਸਕਦੀਆਂ ਨੇ, ਜੋ ਇਹ ਦਰਸਾਉਂਦੀਆਂ ਨੇ ਕਿ ਸਟੈਗਫਲੇਸ਼ਨ ਦਾ ਦੌਰ ਨੇੜੇ ਹੈ, ਜੋ ਅਗਲੇ ਸਾਲ ਵਿਕਾਸ ਦੇ ਵਿੱਚ ਮੰਦੀ ਦੇ ਕਾਰਨ ਹੈ, ਜਦੋਂ ਕਿ ਮੁਦਰਾ ਸਫੀਤੀ ਉੱਚੀ ਰਹਿੰਦੀ ਹੈ। ਤਾਜ਼ਾ ਅਧਿਕਾਰਤ ਅੰਕੜਿਆਂ ਅਨੁਸਾਰ ਜੂਨ ਤੱਕ ਸਾਲ ਦੇ ਵਿੱਚ ਖਪਤਕਾਰ ਕੀਮਤਾਂ ਸੂਚਾਂਕ ਵਿੱਚ 3.6% ਦਾ ਵਾਧਾ ਹੋਇਆ ਹੈ, ਜੋ ਕਿ MPC ਦੇ 2% ਟੀਚੇ ਤੋਂ ਬਹੁਤ ਹੀ ਉੱਪਰ ਹੈ।
ਅਮਰੀਕਾ ਦੇ ਵਿੱਚ ਅੰਗਰੇਜ਼ੀ ਤੋਂ ਅਣਜਾਣ 1500 ਵੱਧ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਦਿਆਂ ਵਿਹਲਾ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚੋਂ 230 ਪੰਜਾਬੀ ਦੱਸੇ ਜਾ ਰਹੇ ਨੇ। ਸੋ ਟਰਾਂਸਪੋਰਟ ਮੰਤਰੀ ਸ਼ੌਨ ਡਫੀ ਨੇ ਕਿਹਾ ਹੈ ਕਿ ਅਮਰੀਕਾ ਫਸਟ ਦਾ ਮਤਲਬ ਲੋਕਾਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਬਣਦੀ ਹੈ, ਪਰ ਅੰਗਰੇਜ਼ੀ ਤੋਂ ਅਣਜਾਣ ਟਰੱਕ ਡਰਾਈਵਰਾਂ ਸੜਕ ਨੂੰ ਖਤਰਨਾਕ ਬਣਾ ਰਹੇ ਨੇ। ਸੋ ਟਰੱਕਿੰਗ ਖੇਤਰ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬੀ ਡਰਾਈਵਰਾਂ ਦਾ ਗੁਜ਼ਾਰਾ ਟਰੱਕ ਚਲਾ ਕੇ ਚੱਲਦਾ ਹੈ ਅਤੇ ਹੁਣ ਅੰਗਰੇਜ਼ੀ ਆਉਣ ਦੀ ਸ਼ਰਤ ਕਾਰਨ ਸੈਂਕੜਿਆਂ ਨੂੰ ਆਪਣਾ ਪੇਸ਼ਾ ਹੀ ਬਦਲਣਾ ਪੈ ਸਕਦਾ ਹੈ।
ਟਰਾਂਸਪੋਰਟੇਸ਼ਨ ਸਕੱਤਰ ਸ਼ੌਨ ਡਫੀ ਨੇ ਖੁਲਾਸਾ ਕੀਤਾ ਹੈ ਕਿ ਵਿਦੇਸ਼ੀ ਟਰੱਕ ਡਰਾਈਵਰਾਂ ਦੁਆਰਾ ਹਾਦਸਿਆਂ ਦਾ ਕਾਰਨ ਨਾ ਬਣਨ ਨੂੰ ਯਕੀਨੀ ਬਣਾਉਣ ਦੇ ਲਈ ਇਹ ਯਕੀਨੀ ਬਣਾਉਣ ਦੇ ਲਈ ਕਿ ਲਗਭਗ 1500 ਟਰੱਕ ਡਰਾਈਵਰ ਜੋ ਕਿ ਅੰਗਰੇਜ਼ੀ ਨਹੀਂ ਬੋਲਦੇ, ਉਹਨਾਂ ਨੂੰ ਸੜਕਾਂ ਤੋਂ ਹਟਾ ਦਿੱਤਾ ਗਿਆ। ਇੱਕ ਰਿਪੋਰਟ ਦੇ ਅਨੁਸਾਰ 2016 ਦੇ ਵਿੱਚ ਓਬਾਮਾ ਪ੍ਰਸ਼ਾਸਨ ਨੇ ਟਰੱਕ ਡਰਾਈਵਰਾਂ ਲਈ ਅੰਗਰੇਜ਼ੀ ਮੁਹਾਰਤ ਦੀਆਂ ਜ਼ਰੂਰਤਾਂ ਨੂੰ ਲਾਗੂ ਕਰਨਾ ਬੰਦ ਕਰ ਦਿੱਤਾ ਸੀ, ਪਰ ਮਈ ਦੇ ਵਿੱਚ ਡਫੀ ਨੇ ਇੱਕ ਦਿਸ਼ਾ ਨਿਰਦੇਸ਼ ਜਾਰੀ ਕੀਤਾ ਹੈ, ਜਿਸ ਦੇ ਵਿੱਚ ਸਪਸ਼ਟ ਕੀਤਾ ਗਿਆ ਸੀ ਕਿ ਜਿਹੜੇ ਟਰੱਕ ਡਰਾਈਵਰ ਅੰਗਰੇਜ਼ੀ ਵਿੱਚ ਮੁਹਾਰਤ ਨਹੀਂ ਦਿਖਾ ਸਕਦੇ, ਉਹ ਗੱਡੀ ਨਹੀਂ ਚਲਾ ਸਕਦੇ। ਇੰਨਾ ਹੀ ਨਹੀਂ, ਡਫੀ ਨੇ ਆਪਣੇ ਐਕਸ ਅਕਾਊਂਟ ਤੇ ਪੋਸਟ ਕਰਦੇ ਹੋਏ ਕਿਹਾ ਹੈ ਕਿ ਜਦੋਂ ਤੋਂ ਮੈਂ ਟਰੱਕਰਾਂ ਲਈ ਭਾਸ਼ਾ ਮੁਹਾਰਤ ਦੀਆਂ ਜ਼ਰੂਰਤਾਂ ਨੂੰ ਲਾਗੂ ਕਰਨ ਦੇ ਲਈ ਕਾਰਵਾਈ ਕੀਤੀ ਹੈ, ਸਾਡੇ ਰਾਜ ਭਾਈਵਾਲਾਂ ਨੇ ਲਗਭਗ 1500 ਅਯੋਗ ਡਰਾਈਵਰਾਂ ਨੂੰ ਨੌਕਰੀ ਤੋਂ ਬਾਹਰ ਕਰ ਦਿੱਤਾ। ਸੋ ਇਹੀ ਉਹ ਹੈ ਜਿਸ ਨੂੰ ਮੈਂ ਨਤੀਜਾ ਕਹਿੰਦਾ। ਡਫੀ ਨੇ ਅੱਗੇ ਕਿਹਾ ਹੈ ਕਿ ਜੇ ਤੁਸੀਂ ਸਾਡੀ ਰਾਸ਼ਟਰੀ ਭਾਸ਼ਾ ਅੰਗਰੇਜ਼ੀ ਪੜ੍ਹ ਜਾਂ ਫਿਰ ਬੋਲ ਨਹੀਂ ਸਕਦੇ, ਤਾਂ ਅਸੀਂ ਤੁਹਾਡੇ ਟਰੱਕ ਨੂੰ ਡਰਾਈਵਿੰਗ ਜਨਤਾ ਨੂੰ ਖਤਰੇ ਵਿੱਚ ਨਹੀਂ ਪਾਉਣ ਦਿਆਂਗੇ, ਕਿਉਂਕਿ ਸਾਨੂੰ ਅਮਰੀਕਾ ਅਤੇ ਅਮਰੀਕੀਆਂ ਦੀ ਸੁਰੱਖਿਆ ਪਹਿਲਾਂ ਹੈ।
ਦੱਸ ਦਈਏ ਕਿ Federal Motor Carrier Safety Administration ਦੇ ਵੱਲੋਂ ਟਰੱਕ ਡਰਾਈਵਰਾਂ ਵਾਸਤੇ ਅੰਗਰੇਜ਼ੀ ਲਾਜ਼ਮੀ ਕਰਨ ਦੀ ਤਜਵੀਜ਼ ਪੇਸ਼ ਕੀਤੀ ਗਈ, ਪਰ ਬਰਾਕ ਓਬਾਮਾ ਦੇ ਰਾਸ਼ਟਰਪਤੀ ਹੁੰਦਿਆਂ ਇਸ ਨੂੰ ਟਾਲ ਦਿੱਤਾ ਗਿਆ।
ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਵੀ ਇਹ ਨਿਯਮ ਸਖਤੀ ਨਾਲ ਲਾਗੂ ਨਾ ਕੀਤੇ ਜਾ ਸਕਿਆ, ਪਰ ਇਸ ਵਾਰ ਅੰਗਰੇਜ਼ੀ ਨਾ ਆਉਣ ਤੇ ਟਰੱਕ ਡਰਾਈਵਰਿੰਗ ਦਾ ਪੇਸ਼ਾ ਛੱਡਣਾ ਪੈ ਰਿਹਾ ਹੈ। ਟਰਾਂਸਪੋਰਟ ਮੰਤਰਾਲੇ ਨੇ ਦਲੀਲ ਪੇਸ਼ ਕਰਦੇ ਕਿਹਾ ਹੈ ਕਿ 2019 ਦੇ ਵਿੱਚ ਇੱਕ ਟਰੱਕ ਡਰਾਈਵਰ ਤਕਰੀਬਨ 100 ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਜਾ ਰਿਹਾ ਸੀ ਅਤੇ ਅੰਗਰੇਜ਼ੀ ਨਾ ਆਉਂਦੀ ਹੋਣ ਦੇ ਕਾਰਨ ਕੋਈ ਸਾਈਨ ਨਾ ਪੜ੍ਹ ਸਕਿਆ ਅਤੇ ਅੱਗੇ ਜਾ ਕੇ ਵਾਪਰੇ ਖੌਫਨਾਕ ਹਾਦਸੇ ਦੌਰਾਨ 4 ਜਣਿਆਂ ਦੀ ਮੌਤ ਹੋ ਗਈ। ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਅਪ੍ਰੈਲ ਦੇ ਵਿੱਚ ਜਾਰੀ ਕਾਰਜਕਾਰੀ ਹੁਕਮਾਂ ਤਹਿਤ ਟਰੱਕ ਡਰਾਈਵਰਾਂ ਵਾਸਤੇ ਅੰਗਰੇਜ਼ੀ ਲਾਜ਼ਮੀ ਕੀਤੀ ਗਈ ਹੈ ਅਤੇ ਟਰਾਂਸਪੋਰਟੇਸ਼ਨ ਉਦਯੋਗ ਨੇ ਇਸ ਦੀ ਡਟਵੀਂ ਹਮਾਇਤ ਕੀਤੀ।
ਪਹਿਲਗਾਮ ਅੱਤਵਾਦੀ ਹਮਲੇ ਦੇ ਸੀਨੀਅਰ ਕਾਂਗਰਸੀ ਨੇਤਾ ਮਣੀ ਸ਼ੰਕਰ ਅਈਅਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਸੋ ਸੀਨੀਅਰ ਕਾਂਗਰਸੀ ਨੇਤਾ ਮਣੀ ਸ਼ੰਕਰ ਅਈਅਰ ਨੇ ਪਹਿਲਗਾਮ ਅੱਤਵਾਦੀ ਹਮਲੇ ਤੇ ਕੇਂਦਰ ਸਰਕਾਰ ਦੀ ਆਲੋਚਨਾ ਕੀਤੀ ਤੇ ਕਿਹਾ ਹੈ ਕਿ 33 ਦੇਸ਼ਾਂ ਨੂੰ ਭੇਜੇ ਗਏ ਕਿਸੇ ਵੀ ਵਫਦ ਨੇ ਪਾਕਿਸਤਾਨ ਨੂੰ ਦੋਸ਼ੀ ਨਹੀਂ ਠਹਿਰਾਇਆ। ਉਹਨਾਂ ਕਿਹਾ ਕਿ ਸੰਯੁਕਤ ਰਾਸ਼ਟਰ ਅਤੇ ਅਮਰੀਕਾ ਨੇ ਵੀ ਪਾਕਿਸਤਾਨ ਬਾਰੇ ਕੁਝ ਨਹੀਂ ਕਿਹਾ, ਸਿਰਫ ਅਸੀਂ ਹੀ ਰੌਲਾ ਪਾਉਂਦੇ ਰਹਿੰਦੇ ਹਾਂ ਕਿ ਪਾਕਿਸਤਾਨ ਜ਼ਿੰਮੇਵਾਰ ਹੈ।
ਸਾਬਕਾ ਕੇਂਦਰੀ ਮੰਤਰੀ ਅਈਅਰ ਨੇ ਕਿਹਾ ਹੈ ਕਿ ਅਸੀਂ ਇਹ ਸਾਬਤ ਨਹੀਂ ਕਰ ਸਕੇ ਕਿ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਲਈ ਕਿਹੜੀ ਏਜੰਸੀ ਜ਼ਿੰਮੇਵਾਰ ਸੀ। ਅਸੀਂ ਹੀ ਪਾਕਿਸਤਾਨ ਨੂੰ ਦੋਸ਼ੀ ਠਹਿਰਾਉਂਦੇ ਹਾਂ, ਪਰ ਕੋਈ ਵੀ ਇਸ ਨੂੰ ਗੰਭੀਰਤਾ ਨਾਲ ਨਹੀਂ ਲੈਂਦਾ।
किसी ने नहीं कहा, वो जो 33 देश थरूर और उनके लोग गए हों, कि पाकिस्तान जिम्मेवार है। यूएन ने भी नहीं कहा कि पाकिस्तान जिम्मेवार है। अमेरिका ने नहीं कहा कि पाकिस्तान जिम्मेवार है। हम ही इकलौता है जो अपने छाती को पीटते हुए कहते हैं कि हाय हाय, पाकिस्तान है जिम्मेवार। कोई मानने को तैयार नहीं है। हम कोई सबूत नहीं पेश कर पा रहे हैं जिससे कि लोग मुतमैन हो कि हम जानते हैं कि कौन सी पाकिस्तानी एजेंसी है जिसने ये हरकत किया है।
ਉਧਰ ਦੂਸਰੇ ਹੀ ਪਾਸੇ ਕਾਂਗਰਸੀ ਨੇਤਾ ਮਣੀ ਸ਼ੰਕਰ ਅਈਅਰ ਦੇ ਬਿਆਨ ਤੇ ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਮਣੀ ਸ਼ੰਕਰ ਅਈਅਰ ਤੋਂ ਲੈ ਕੇ ਪੀ ਚਿਦੰਬਰਮ ਤੱਕ ਕਾਂਗਰਸ ਦੇ ਨੇਤਾ ਅਕਸਰ ਹੀ ਪਾਕਿਸਤਾਨ ਦੇ ਮੀਡੀਆ ਤੇ ਫੌਜ ਦੀ ਭਾਸ਼ਾ ਨੂੰ ਦੁਹਰਾਉਂਦੇ ਰਹੇ ਨੇ।
जग जाहिर है कि भारत का संसदीय प्रतिनिधि मंडल विश्व के हर कोने में, दर्जनों देशों में आतंकवादियों के कैंप और आतंक की फैक्ट्री चलाने वाले पाकिस्तान का पर्दाफाश करके आया। भारत के शिष्टमंडल ने पाकिस्तानी आतंक की फैक्ट्री तबाह करने वाले ऑपरेशन सिंदूर की कामयाबी और ऑपरेशन सिंदूर में पाकिस्तान स्थित आतंकवादी कैंप उड़ाने की बात निडरता से रखी। यशस्वी प्रधानमंत्री नरेंद्र मोदी जी के नेतृत्व में भारत स्पष्ट रूप से कह चुका है कि भारत परमाणु बम की ब्लैकमेल में नहीं रहता है, ना रहेगा।
और ऑपरेशन सिंदूर जारी रहेगा। पर पता नहीं क्यों राहुल गांधी के नेतृत्व में कांग्रेस नेता, चाहे मणिशंकर अय्यर हों या चिदम्बरम हों, वो कभी पाकिस्तान के मीडिया और पाक सेना की भाषा बोलते हैं, कभी भारतीय सेना से हिसाब मांगते हैं, कभी एनओसी जारी करते हैं, कभी पाकिस्तान के लिए रेड कारपेट बिछाते थे। कांग्रेस सहित इंडी गठबंधन से पाकिस्तान में आतंकवाद के कैंपों की तबाही, उनकी बर्बादी, पाकिस्तान सेना का दुख सहन नहीं हो रहा है।
ਸੋ ਤੁਹਾਨੂੰ ਦੱਸ ਦਈਏ ਕਿ 22 ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਘਾਟੀ ਦੇ ਵਿੱਚ ਸੈਲਾਨੀਆਂ ਦਾ ਮੌਸਮ ਆਪਣੇ ਸਿਖਰ ਤੇ ਸੀ। ਸੋ ਅੱਤਵਾਦੀਆਂ ਨੇ ਮੈਦਾਨੀ ਇਲਾਕਿਆਂ ਵਿੱਚ ਸਮਾਂ ਬਿਤਾਉਣ ਵਾਲੇ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ, ਜਿਸ ਦੇ ਵਿੱਚ 26 ਲੋਕ ਮਾਰੇ ਗਏ ਅਤੇ ਕਈ ਜ਼ਖਮੀ ਹੋ ਗਏ।
ਬੀਤੇ ਦਿਨੀ ਇੱਕ ਸ਼ਕਤੀਸ਼ਾਲੀ ਸਰਦੀਆਂ ਦੇ ਤੂਫਾਨ ਨੇ ਨਿਊ ਸਾਊਥ ਵੇਲਜ਼ ਦੇ ਉੱਤਰੀ ਟੇਬਲ ਲੈਂਡਸ ਨੂੰ ਪ੍ਰਭਾਵਿਤ ਕੀਤਾ ਹੈ, ਜਿਸ ਨਾਲ ਉੱਚੇ ਖੇਤਰਾਂ ਵਿੱਚ ਭਾਰੀ ਬਰਫ਼ਬਾਰੀ ਹੋਈ ਹੈ ਅਤੇ ਪੂਰੇ ਖੇਤਰ ਵਿੱਚ ਖਤਰਨਾਕ ਸਥਿਤੀਆਂ ਪੈਦਾ ਹੋਈਆਂ ਨੇ। ਸੋ New South Wales State Emergency Service ਦੇ ਅਨੁਸਾਰ ਗਾਇਰਾ ਅਤੇ ਆਰਮੀ ਡੇਲ ਦੇ ਨੇੜੇ 50 ਸੈਂਟੀਮੀਟਰ ਤੱਕ ਬਰਫ਼ ਜਮ੍ਹਾਂ ਹੋਣ ਦੀ ਰਿਪੋਰਟ ਕੀਤੀ ਗਈ ਹੈ, ਜਿਸ ਕਾਰਨ 200 ਤੋਂ ਵੱਧ ਵਾਹਨ ਫਸ ਗਏ ਨੇ ਅਤੇ ਆਵਾਜਾਈ ਵਿੱਚ ਕਾਫੀ ਵਿਘਨ ਪਿਆ।
ਜਾਣਕਾਰੀ ਅਨੁਸਾਰ New England Highway, Waterfall Way ਅਤੇ ਆਕਸਲੀ ਹਾਈਵੇ ਸਾਰੇ ਹੀ ਬਰਫ਼ ਦੀ ਢੱਕਣ, ਕਾਲੀ ਬਰਫ਼, ਹੜ੍ਹ ਅਤੇ ਡਿੱਗੇ ਹੋਏ ਦਰੱਖਤਾਂ ਕਾਰਨ ਬੰਦ ਸਨ। SES ਨੇ ਪੁਸ਼ਟੀ ਕੀਤੀ ਹੈ ਕਿ ਕੁਝ ਡਰਾਈਵਰ ਰਾਤ ਭਰ ਫਸੇ ਰਹੇ। ਬਚਾਅ ਕਾਰਜ ਦੁਪਹਿਰ ਤੱਕ ਜਾਰੀ ਰਹੇ। ਬਰਫ਼ਬਾਰੀ ਤੋਂ ਇਲਾਵਾ ਖੇਤਰ ਦੇ ਕੁਝ ਹਿੱਸਿਆਂ ਦੇ ਵਿੱਚ ਕੁੱਲ 65 ਮਿਲੀਮੀਟਰ ਅਤੇ 130 ਮਿਲੀਮੀਟਰ ਦੇ ਵਿਚਕਾਰ ਬਾਰਿਸ਼ ਦਰਜ ਕੀਤੀ ਗਈ, ਜਿਸ ਨਾਲ ਪੀਲ ਅਤੇ ਨਮੋਈ ਸਮੇਤ ਸਥਾਨਕ ਨਦੀਆਂ ਤੇ ਹੜ੍ਹਾਂ ਦੇ ਜੋਖਮ ਵੱਧ ਗਏ। ਸੋ ਕਈ ਥਾਵਾਂ ਤੇ 90 ਤੋਂ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲੀਆਂ, ਜਿਸ ਨਾਲ ਬਿਜਲੀ ਦੀਆਂ ਲਾਈਨਾਂ ਅਤੇ ਬੁਨਿਆਦੀ ਢਾਂਚੇ ਨੂੰ ਨੁਕਸਾਨ ਪਹੁੰਚਿਆ। SES ਨੇ ਸ਼ਨੀਵਾਰ ਨੂੰ ਸਥਾਨਕ ਸਮੇਂ ਅਨੁਸਾਰ 24 ਘੰਟਿਆਂ ਵਿੱਚ 4:30 ਵਜੇ ਤੱਕ 745 ਘਟਨਾਵਾਂ ਦਾ ਜਵਾਬ ਦਿੱਤਾ ਹੈ। ਇੱਕ ਤਾਲਮੇਲ ਵਾਲੇ ਐਮਰਜੈਂਸੀ ਪ੍ਰਤੀਕਿਰਿਆ ਦੇ ਹਿੱਸੇ ਵਜੋਂ ਰਾਜ ਭਰ ਦੇ ਵਿੱਚ 1000 ਤੋਂ ਵੱਧ ਵਲੰਟੀਅਰ ਤਾਇਨਾਤ ਕੀਤੇ ਗਏ। ਰਿਪੋਰਟਸ ਦਰਸਾਉਂਦੀਆਂ ਨੇ ਕਿ ਗੰਭੀਰ ਮੌਸਮ ਦੇ ਸਿਖਰ ਦੌਰਾਨ 28 34 ਮੌਸਮ ਚੇਤਾਵਨੀਆਂ ਜਾਰੀ ਕੀਤੀ ਗਈਆਂ ਸਨ। ਸੋ ਗੋਇਰਾ, ਜੋ ਕਿ ਲਗਭਗ 1330 ਮੀਟਰ ਦੀ ਉਚਾਈ ਤੇ ਸਥਿਤ ਹੈ, ਵਿੱਚ ਦੁਪਹਿਰ ਤੱਕ 15 ਸੈਂਟੀਮੀਟਰ ਤੋਂ ਵੱਧ ਬਰਫ਼ਬਾਰੀ ਦੀ ਰਿਪੋਰਟ ਦਰਜ ਕੀਤੀ ਗਈ। ਕੁਝ ਅਣਅਧਿਕਾਰਿਤ ਅੰਦਾਜ਼ੇ ਅਨੁਸਾਰ 40 ਸੈਂਟੀਮੀਟਰ ਤੱਕ ਪਹੁੰਚ ਗਈ ਸੀ। ਘੱਟ ਉਚਾਈ ਤੇ ਆਰਮੀ ਡੇਲ ਦੇ ਵਿੱਚ 10 ਤੋਂ 14 ਸੈਂਟੀਮੀਟਰ ਦੇ ਵਿਚਕਾਰ ਰਿਕਾਰਡ ਕੀਤਾ ਗਿਆ, ਜੋ ਕਿ ਇੱਕ ਦਹਾਕੇ ਤੋਂ ਵੱਧ ਸਮੇਂ ਵਿੱਚ ਸਭ ਤੋਂ ਭਾਰੀ ਬਰਫ਼ਬਾਰੀ ਹੈ। ਸੋ ਇਹ ਧਿਆਨ ਦੇਣ ਯੋਗ ਹੈ ਕਿ ਇਸ ਤੀਬਰਤਾ ਦੀ ਬਰਫ਼ਬਾਰੀ ਇਸ ਖੇਤਰ ਵਿੱਚ ਬਹੁਤ ਹੀ ਘੱਟ ਹੁੰਦੀ ਹੈ, ਜਿੱਥੇ ਆਮ ਤੌਰ ਤੇ ਹਰ ਕੁਝ ਸਾਲਾਂ ਵਿੱਚ ਸਿਰਫ ਇੱਕ ਵਾਰ ਹੀ ਮਾਪਣਯੋਗ ਬਰਫ਼ ਪੈਂਦੀ ਹੈ। ਇਹਨਾਂ ਖੇਤਰਾਂ ਵਿੱਚ 15 ਸੈਂਟੀਮੀਟਰ ਤੋਂ ਵੱਧ ਦਾ ਇਕੱਠਾ ਹੋਣਾ ਇਤਿਹਾਸਿਕ ਤੌਰ ਤੇ ਅਸਧਾਰਨ ਹੈ।
ਸੋ ਅਮਰੀਕਾ ਦੇ ਵਿੱਚ ਭੂਚਾਲ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ਨੀਵਾਰ ਦੇਰ ਰਾਤ ਅਮਰੀਕਾ ਦੇ ਨਿਊਯਾਰਕ ਅਤੇ ਨਿਊ ਜਰਸੀ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਸੋ ਇਸ ਭੂਚਾਲ ਦੇ ਕਾਰਨ ਹੁਣ ਤੱਕ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਦੀ ਕੋਈ ਖਬਰ ਨਹੀਂ ਹੈ।
ਰੂਸ ਤੋਂ ਬਾਅਦ ਹੁਣ ਅਮਰੀਕਾ ਦੇ ਨਿਊਯਾਰਕ ਖੇਤਰ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਇਹ ਭੂਚਾਲ ਸ਼ਨੀਵਾਰ ਦੇਰ ਰਾਤ ਆਇਆ। ਨਿਊਯਾਰਕ ਦੇ ਨਿਊ ਜਰਸੀ ਸ਼ਹਿਰ ਦੇ ਵਿੱਚ ਲੋਕਾਂ ਨੇ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ। ਧਰਤੀ ਹਿੱਲਣ ਦੇ ਕਾਰਨ ਲੋਕ ਘਬਰਾ ਗਏ। ਹਾਲਾਂਕਿ ਇਹ ਭੂਚਾਲ ਬਹੁਤ ਹਲਕਾ ਸੀ, ਇਸ ਕਾਰਨ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਅਮਰੀਕੀ ਭੂ ਵਿਗਿਆਨਿਕ ਸਰਵੇਖਣ ਦੇ ਅਨੁਸਾਰ ਸ਼ਨੀਵਾਰ ਰਾਤ ਨੂੰ ਨਿਊਯਾਰਕ ਸ਼ਹਿਰ ਦੇ ਕੁਝ ਹਿੱਸਿਆਂ ਦੇ ਵਿੱਚ ਹਲਕਾ ਭੂਚਾਲ ਆਇਆ। ਸੋ ਇਸ ਭੂਚਾਲ ਦੀ ਤੀਬਰਤਾ ਰਿਕਟਰ ਪੈਮਾਨੇ ਤੇ 3.0 ਦਰਜ ਕੀਤੀ ਗਈ। ਸੋ ਇਸ ਭੂਚਾਲ ਦਾ ਕੇਂਦਰ ਨਿਊ ਜਰਸੀ ਦੇ ਬਰਗਨ ਕਾਉਂਟੀ ਵਿੱਚ ਹੋਸਬਰੋਕ ਹਾਈਟਸ ਦੇ ਉੱਤਰ ਪੂਰਬ ਦੇ ਵਿੱਚ ਦੱਸਿਆ ਗਿਆ ਹੈ। ਸੋ ਭੂਚਾਲ ਜ਼ਮੀਨ ਤੋਂ ਲਗਭਗ 10 ਕਿਲੋਮੀਟਰ ਹੇਠਾਂ ਆਇਆ। ਭੂਚਾਲ ਦੇ ਝਟਕੇ ਮਹਿਸੂਸ ਕਰਨ ਤੋਂ ਬਾਅਦ ਲੋਕ ਬਹੁਤ ਹੀ ਡਰ ਗਏ ਅਤੇ ਆਪਣੇ ਅਪਾਰਟਮੈਂਟਸ ਤੋਂ ਬਾਹਰ ਆ ਗਏ। EMSC ਦੇ ਅਨੁਸਾਰ ਇਹ ਭੂਚਾਲ ਅਮਰੀਕਾ ਦੇ ਸਥਾਨਕ ਸਮੇਂ ਅਨੁਸਾਰ 2 ਅਗਸਤ ਸ਼ਨੀਵਾਰ ਰਾਤ ਲਗਭਗ 10:18 ਮਿੰਟ 52 ਸੈਕਿੰਡ ਤੇ ਆਇਆ। ਸੋ ਇਸ ਭੂਚਾਲ ਨੇ ਗ੍ਰੇਟਰ ਨਿਊਯਾਰਕ ਖੇਤਰ ਅਤੇ NJ ਨੂੰ ਹਿਲਾ ਕੇ ਰੱਖ ਦਿੱਤਾ। ਇਸ ਤੋਂ ਬਾਅਦ ਇਲਾਕੇ ਵਿੱਚ ਹਫੜਾ ਦਫੜੀ ਮਚ ਗਈ। ਸੋ ਫਿਲਹਾਲ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਦਾ ਜਾਂ ਫਿਰ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਸੋ ਸਥਾਨਕ ਲੋਕਾਂ ਨੇ ਕਿਹਾ ਕਿ ਭੂਚਾਲ ਦਾ ਪ੍ਰਭਾਵ ਥੋੜੇ ਸਮੇਂ ਲਈ ਸੀ, ਪਰ ਭੂਚਾਲ ਦੇ ਝਟਕੇ ਸਪਸ਼ਟ ਤੌਰ ਤੇ ਮਹਿਸੂਸ ਕੀਤੇ ਗਏ। ਕੁਝ ਲੋਕਾਂ ਨੇ ਹਲਕੀਆਂ ਆਵਾਜ਼ਾਂ ਵੀ ਸੁਣੀਆਂ ਅਤੇ ਘਰ ਦੀਆਂ ਕੰਧਾਂ ਦੇ ਵਿੱਚ ਕੰਬਣੀ ਮਹਿਸੂਸ ਕੀਤੀ। ਸੋ ਨਿਊਯਾਰਕ ਸਿਟੀ ਦੇ ਬਰੁਕਲਿਨ ਬੋਰੋ ਇਲਾਕੇ ਦੇ ਇੱਕ ਨਿਵਾਸੀ ਨੇ ਕਿਹਾ ਕਿ ਉਸ ਨੂੰ ਰਾਤ ਨੂੰ ਅਚਾਨਕ ਹੀ ਜ਼ਮੀਨ ਦੇ ਵਿੱਚ ਥੋੜੀ ਜਿਹੀ ਹਿਲਜੁਲ ਮਹਿਸੂਸ ਹੋਈ। ਸ਼ੁਰੂ ਦੇ ਵਿੱਚ ਉਸ ਨੂੰ ਸਮਝ ਨਹੀਂ ਆਇਆ ਕਿ ਇਹ ਭੂਚਾਲ ਹੈ, ਪਰ ਕੁਝ ਪਲਾਂ ਬਾਅਦ ਇਹ ਸਪਸ਼ਟ ਹੋ ਗਿਆ। ਲੋਕਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਦੀ ਕੋਈ ਰਿਪੋਰਟ ਨਹੀਂ ਹੈ, ਸੋ ਅਤੇ ਨਾ ਹੀ ਕਿਸੇ ਤਰ੍ਹਾਂ ਦੇ ਜਾਨ ਮਾਲ ਦੇ ਨੁਕਸਾਨ ਦੀ ਕੋਈ ਖਬਰ ਹੈ। ਸੋ USGS ਅਤੇ ਹੋਰ ਐਮਰਜੈਂਸੀ ਸੇਵਾਵਾਂ ਨੇ ਇਸ ਭੂਚਾਲ ਨੂੰ ਹਲਕਾ ਸ਼੍ਰੇਣੀਬੱਧ ਕੀਤਾ ਹੈ ਅਤੇ ਕਿਹਾ ਹੈ ਕਿ ਇਸ ਨਾਲ ਕੋਈ ਵੱਡਾ ਨੁਕਸਾਨ ਹੋਣ ਦੀ ਕੋਈ ਸੰਭਾਵਨਾ ਨਹੀਂ। ਸੋ ਹਾਲਾਂਕਿ ਉਹਨਾਂ ਨੇ ਲੋਕਾਂ ਨੂੰ ਸੁਚੇਤ ਰਹਿਣ ਅਤੇ ਭਵਿੱਖ ਦੇ ਵਿੱਚ ਕਿਸੇ ਵੀ ਆਫਤ ਦੀ ਸਥਿਤੀ ਦੇ ਵਿੱਚ ਤਿਆਰ ਰਹਿਣ ਦੀ ਸਲਾਹ ਦਿੱਤੀ ਹੈ। ਸੋ ਇਸ ਭੂਚਾਲ ਦੀ ਘਟਨਾ ਨੇ ਯਾਦ ਦਿਵਾਇਆ ਕਿ ਭਾਵੇਂ ਪੂਰਬੀ ਅਮਰੀਕਾ ਵਿੱਚ ਭੂਚਾਲ ਆਮ ਨਹੀਂ ਨੇ, ਪਰ ਇੱਥੇ ਵੀ ਅਜਿਹੀਆਂ ਕੁਦਰਤੀ ਘਟਨਾਵਾਂ ਵਾਪਰ ਸਕਦੀਆਂ ਨੇ ਅਤੇ ਉਹਨਾਂ ਲਈ ਤਿਆਰ ਰਹਿਣਾ ਜ਼ਰੂਰੀ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਆਮ ਆਦਮੀ ਕਲੀਨਿਕ WhatsApp integration system ਦੀ ਸ਼ੁਰੂਆਤ ਕੀਤੀ ਹੈ। ਸੋ ਆਮ ਆਦਮੀ ਕਲੀਨਿਕ ਦੀਆਂ ਜਿਹੜੀਆਂ ਸੁਵਿਧਾਵਾਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਇਹ ਇੱਕ ਵੱਡਾ ਕਦਮ ਹੈ। ਸੋ ਹੁਣ ਲੋਕਾਂ ਨੂੰ ਘਰ ਬੈਠੇ ਹੀ WhatsApp ਤੇ ਪਤਾ ਚੱਲ ਜਾਏਗਾ ਕਿ ਕਿਹੜੀ ਦਵਾਈ ਕਿਸ ਟਾਈਮ ਖਾਣੀ ਹੈ, ਮੈਡੀਕਲ ਰਿਪੋਰਟ ਦੀ ਜਾਣਕਾਰੀ ਕੀ ਹੈ ਤੇ ਕਲੀਨਿਕ ਦੇ ਵਿੱਚ ਚੈੱਕਅਪ ਦੇ ਲਈ ਕਦੋਂ ਜਾਣਾ ਹੈ। ਸੋ ਇਸ ਸਭ ਦੀ ਜਾਣਕਾਰੀ ਮੋਬਾਈਲ ਤੇ ਹੀ ਮਿਲ ਜਾਏਗੀ। ਸੋ ਜਿਸ ਦਾ ਉਦਘਾਟਨ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਹੈ।
ਅੱਜ ਤੋਂ ਪੰਜਾਬ ਦੇ ਆਮ ਆਦਮੀ ਕਲੀਨਿਕ ਦੇ ਵਿੱਚ ਇਲਾਜ ਦੇ ਲਈ ਆਉਣ ਵਾਲੇ ਲੋਕਾਂ ਨੂੰ ਹੁਣ WhatsApp ਤੇ ਹੀ ਪਤਾ ਲੱਗ ਜਾਏਗਾ ਕਿ ਉਹਨਾਂ ਨੂੰ ਕਿਹੜੀ ਦਵਾਈ ਲੈਣੀ ਹੈ, ਅਗਲੀ ਵਾਰ ਕਲੀਨਿਕ ਕਦੋਂ ਆਉਣਾ ਹੈ ਅਤੇ ਉਹਨਾਂ ਦੀ ਮੈਡੀਕਲ ਰਿਪੋਰਟ ਕੀ ਹੈ। ਸੋ ਪੰਜਾਬ ਸਰਕਾਰ ਅੱਜ ਤੋਂ ਸੂਬੇ ਦੇ ਵਿੱਚ ਆਮ ਆਦਮੀ ਕਲੀਨਿਕ WhatsApp integration system ਦੀ ਸ਼ੁਰੂਆਤ ਕਰ ਚੁੱਕੀ ਹੈ।
अब सब कुछ व्हाट्सएप पे आपको मिल जाएगा, पर्ची भी नहीं रखनी पड़ेगी, कोई दवाइयों की लिस्ट, कोई दवाई कब लेनी है, याद करानी है, भूल गया दवाई लेना, ये काम कार में अपने भूल जाते हैं कई बार, तो उनको याद कराना, ये सब कुछ व्हाट्सएप पे कर दिया हमने। This is a duty of a government actually. Health care में ड्यूटी बनती है हमारी, लोगों की सेहत की चिंता करना, ख्याल रखना, चिंता करना। एक और जो हिडन मेडिकल लाइन के सभी लोग हैं, जो हिडन हमें एक आप समझिए फायदा हो रहा है या हिडन एक बेनिफिट मिल रहा है, वो ये है कि जो 70,000 हर रोज आते हैं उनमें से 25-30 हजार के ब्लड टेस्ट होते होंगे। हमें ये पता चल रहा है, डॉक्टर साहब बैठे हैं, कि कौन से इलाके में पंजाब में कौन सी बीमारी ज़्यादा फैल रही है। हेपेटाइटिस सी के कितने आते हैं, शुगर के कितने आते हैं, अनीमिया के कितने आते हैं, ब्लड में क्या क्या आ रहा है। तो इससे हम एक डाटा हमारे पास इकट्ठा हो गया, वहां हम उस एरिया में हम स्पेशलिस्ट डॉक्टर या स्पेशलिस्ट हॉस्पिटल भी बना सकते हैं।
ਤੁਹਾਨੂੰ ਦੱਸ ਦਈਏ ਕਿ ਇਸ ਨਵੇਂ ਫੀਚਰ ਦੇ ਤਹਿਤ ਲੋਕਾਂ ਨੂੰ ਆਪਣੀ ਦਵਾਈ ਦੀ ਪਰਚੀ, ਲੈਬ ਟੈਸਟ ਦੀ ਰਿਪੋਰਟ ਅਤੇ ਹੋਰ ਇਲਾਜ ਸੰਬੰਧੀ ਜਾਣਕਾਰੀਆਂ ਆਪਣੇ ਫੋਨ ਤੇ ਹੀ ਉਪਲਬਧ ਹੋਣਗੀਆਂ। ਇਹ ਚੈਟਬੋਟ ਸਹੂਲਤ WhatsApp ਰਾਹੀਂ ਕੰਮ ਕਰੇਗੀ, ਜਿਸ ਨਾਲ ਮਰੀਜ਼ਾਂ ਨੂੰ ਕਲੀਨਿਕ ਜਾਂ ਫਿਰ ਹੋਰ ਦਫ਼ਤਰਾਂ ਵਿੱਚ ਲੰਮੀ ਕਤਾਰਾਂ ਵਿੱਚ ਖੜ੍ਹਾ ਨਹੀਂ ਹੋਣਾ ਪਏਗਾ। ਜਾਣਕਾਰੀ ਮੁਤਾਬਕ ਇਹ ਚੈਟਬੋਟ ਪੂਰੀ ਤਰ੍ਹਾਂ ਡਿਜੀਟਲ ਹੋਏਗਾ, ਜੋ ਮਰੀਜ਼ ਦੀ ਰਜਿਸਟ੍ਰੇਸ਼ਨ ਤੋਂ ਲੈ ਕੇ ਟੈਸਟ ਰਿਪੋਰਟ ਭੇਜਣ ਤੱਕ ਸਾਰੀਆਂ ਸੇਵਾਵਾਂ ਨੂੰ ਆਸਾਨੀ ਨਾਲ ਕਵਰ ਕਰੇਗਾ। ਸੋ ਇਹ ਐਲਾਨ ਪੰਜਾਬ ਸਰਕਾਰ ਦੀ ਆਮ ਆਦਮੀ ਕਲੀਨਿਕ ਮੁਹਿੰਮ ਨੂੰ ਹੋਰ ਤੀਬਰਤਾ ਦੇਣ ਦੇ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਸੋ ਦੱਸਣਾ ਚਾਹਾਂਗੇ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਲੋਕਾਂ ਦਾ ਮੁਫਤ ਇਲਾਜ ਤੇ ਕਈ ਪ੍ਰਕਾਰ ਦੇ ਮੈਡੀਕਲ ਟੈਸਟ ਵੀ ਬਿਲਕੁਲ ਹੀ ਮੁਫਤ ਕੀਤੇ ਜਾਂਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਪੂਰੇ ਪੰਜਾਬ ਦੇ ਵਿੱਚ ਸਿਹਤ ਸੇਵਾਵਾਂ ਨੂੰ ਨਵੇਂ ਯੁੱਗ ਦੇ ਵਿੱਚ ਦਾਖਲ ਕਰ ਰਹੀ ਹੈ, ਜਿੱਥੇ ਲੋਕ ਘਰ ਬੈਠੇ ਬਿਨਾਂ ਕਿਸੇ ਝੰਜਟ ਦੇ ਇਲਾਜ ਦੀਆਂ ਜ਼ਰੂਰੀ ਸੇਵਾਵਾਂ ਹਾਸਲ ਕਰ ਸਕਣ।
ਕਾਰਤਿਕ ਆਰੀਅਨ ਦੀ ਅਮਰੀਕਾ ਦੇ ਹਿਊਸਟਨ ਵਿਖੇ 15 ਅਗਸਤ ਨੂੰ ਹੋਣ ਵਾਲੇ ਇੱਕ ਇਵੈਂਟ ਵਿੱਚ ਭਾਗ ਲੈਣ ਦੀ ਚਰਚਾ ਨੇ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ ਹੈ। ਦਰਅਸਲ FWICE ਨੇ ਅਦਾਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਇਵੈਂਟ ਵਿੱਚ ਹਿੱਸਾ ਨਾ ਲੈਣ, ਕਿਉਂਕਿ ਇਹ ਇੱਕ ਪਾਕਿਸਤਾਨੀ ਵਿਅਕਤੀ ਵੱਲੋਂ ਆਯੋਜਿਤ ਕੀਤਾ ਜਾ ਰਿਹਾ ਹੈ।
FWICE ਦੇ ਬਿਆਨ ਮੁਤਾਬਕ ਇਹ ਇਵੈਂਟ ਆਜ਼ਾਦੀ ਉਤਸਵ ਭਾਰਤੀ ਸੁਤੰਤਰਤਾ ਦਿਵਸ ਨਾਂ ਦੇ ਨਾਲ ਸ਼ੌਕਤ ਮਰੇਦੀਆ ਵੱਲੋਂ ਆਯੋਜਿਤ ਕੀਤਾ ਜਾ ਰਿਹਾ ਹੈ, ਜੋ ਕਿ ਆਗਾ ਰੈਸਟੋਰੈਂਟ ਐਂਡ ਕੈਟਰਿੰਗ ਯਾਨੀ ਕਿ ਹਿਊਸਟਨ ਦੇ ਮਾਲਕ ਨੇ। ਉਹਨਾਂ ਨੇ ਪੁਲਵਾਮਾ ਹਮਲੇ ਤੋਂ ਬਾਅਦ ਜਾਰੀ ਕੀਤਾ ਗਿਆ ਆਪਣਾ ਨਿਰਦੇਸ਼ ਯਾਦ ਦਿਵਾਇਆ, ਜਿਸ ਵਿੱਚ ਭਾਰਤੀ ਮਨੋਰੰਜਨ ਉਦਯੋਗ ਨੂੰ ਪਾਕਿਸਤਾਨੀ ਕਲਾਕਾਰਾਂ, ਟੈਕਨੀਸ਼ੀਅਨਸ ਅਤੇ ਪੇਸ਼ਕਾਰਾਂ ਦਾ ਬਾਈਕਾਟ ਕਰਨ ਦੀ ਅਪੀਲ ਕੀਤੀ ਗਈ ਸੀ। ਸੋ FWICE ਨੇ ਕਿਹਾ ਕਿ ਸਾਡੇ ਖਿਆਲ ਦੇ ਵਿੱਚ ਤੁਸੀਂ ਸ਼ਾਇਦ ਆਯੋਜਕਾਂ ਦੇ ਪਿਛੋਕੜ ਜਾਂ ਸਬੰਧਾਂ ਤੋਂ ਅਣਜਾਣ ਹੋ ਸਕਦੇ ਹੋ। ਜੇ ਅਜਿਹਾ ਹੈ ਤਾਂ ਤੁਸੀਂ ਤੁਰੰਤ ਇਸ ਇਵੈਂਟ ਤੋਂ ਆਪਣਾ ਨਾਮ ਵਾਪਸ ਲਓ। ਜੇ ਤੁਸੀਂ ਜਾਣਬੁੱਝ ਕੇ ਇਸ ਵਿੱਚ ਸ਼ਾਮਲ ਹੋਏ ਤਾਂ ਇਹ ਹੋਰ ਵੀ ਚਿੰਤਾ ਵਾਲੀ ਗੱਲ ਬਣ ਜਾਂਦੀ ਹੈ ਅਤੇ ਅਸੀਂ ਸਪਸ਼ਟੀਕਰਨ ਦੀ ਉਮੀਦ ਕਰਦੇ ਹਾਂ ਤੇ ਅਜਿਹੇ ਸਬੰਧਾਂ ਤੋਂ ਤੁਰੰਤ ਦੂਰੀ ਬਣਾਉਣ ਦੀ ਉਮੀਦ ਕਰਦੇ ਹਾਂ। ਦਰਅਸਲ ਅਦਾਕਾਰ ਦਾ ਨਾਮ 15 ਅਗਸਤ ਨੂੰ ਅਮਰੀਕਾ ਦੇ ਹਿਊਸਟਨ ਦੇ ਵਿੱਚ ਹੋਣ ਵਾਲੇ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਨਾਲ ਜੁੜਿਆ ਹੈ। ਸੋ ਕਾਰਤਿਕ ਆਰੀਅਨ ਇਸ ਵਿੱਚ ਮਹਿਮਾਨ ਵਜੋਂ ਸ਼ਾਮਲ ਹੋਣ ਵਾਲੇ ਸਨ। ਅਦਾਕਾਰ ਨੂੰ ਭੇਜੇ ਗਏ ਪੱਤਰ ਦੇ ਵਿੱਚ ਲਿਖਿਆ ਹੈ ਕਿ ਕਾਰਤਿਕ ਆਰੀਅਨ ਇਸ ਸਮਾਗਮ ਦੇ ਵਿੱਚ ਤੁਹਾਡੀ ਸ਼ਮੂਲੀਅਤ ਭਾਵੇਂ ਅਣਜਾਣੇ ਵਿੱਚ ਹੀ ਕਿਉਂ ਨਾ ਹੋਵੇ, ਰਾਸ਼ਟਰੀ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੈ। ਨਾਲ ਹੀ ਇਹ ਫਿਲਮ ਉਦਯੋਗ ਦੇ ਵਿੱਚ ਲਾਗੂ ਦਿਸ਼ਾ ਨਿਰਦੇਸ਼ਾਂ ਦੇ ਵਿਰੁੱਧ ਹੈ। ਸੋ ਇਸ ਮਾਮਲੇ ਤੇ ਵਿਵਾਦ ਵਧਣ ਤੋਂ ਬਾਅਦ ਕਾਰਤਿਕ ਆਰੀਅਨ ਦੀ ਟੀਮ ਨੇ ਇੱਕ ਅਧਿਕਾਰਿਤ ਬਿਆਨ ਜਾਰੀ ਕੀਤਾ ਹੈ। ਪੂਰੇ ਮਾਮਲੇ ਦੇ ਵਿੱਚ ਸਪਸ਼ਟੀਕਰਨ ਦਿੰਦੇ ਹੋਏ ਅਦਾਕਾਰ ਦੀ ਟੀਮ ਨੇ ਲਿਖਿਆ ਹੈ ਕਿ ਕਾਰਤਿਕ ਆਰੀਅਨ ਇਸ ਪ੍ਰੋਗਰਾਮ ਦੇ ਨਾਲ ਕਿਸੇ ਵੀ ਤਰ੍ਹਾਂ ਜੁੜੇ ਨਹੀਂ ਨੇ। ਉਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਭਾਗੀਦਾਰੀ ਦਾ ਅਧਿਕਾਰਿਕ ਤੌਰ ਤੇ ਐਲਾਨ ਵੀ ਨਹੀਂ ਕੀਤਾ ਹੈ। ਅਸੀਂ ਇਸ ਮਾਮਲੇ ਦੇ ਵਿੱਚ ਪ੍ਰਬੰਧਕਾਂ ਦੇ ਨਾਲ ਸੰਪਰਕ ਕੀਤਾ ਹੈ ਅਤੇ ਉਹਨਾਂ ਨੂੰ ਕਿਹਾ ਹੈ ਕਿ ਜਿੱਥੇ ਵੀ ਅਦਾਕਾਰ ਦੀ ਫੋਟੋ ਦੀ ਵਰਤੋਂ ਕੀਤੀ ਗਈ ਹੈ, ਉਸ ਨੂੰ ਜਲਦੀ ਤੋਂ ਜਲਦੀ ਹਟਾ ਦਿੱਤਾ ਜਾਏ। ਉਹਨਾਂ ਨੇ ਕਦੇ ਵੀ ਅਧਿਕਾਰਿਕ ਤੌਰ ਤੇ ਇਸ ਇਵੈਂਟ ਵਿੱਚ ਸ਼ਾਮਲ ਹੋਣ ਦੀ ਘੋਸ਼ਣਾ ਨਹੀਂ ਕੀਤੀ। ਅਸੀਂ ਆਯੋਜਕਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਕਿਹਾ ਹੈ ਕਿ ਕਾਰਤਿਕ ਦੀ ਤਸਵੀਰ ਜਾਂ ਫਿਰ ਨਾਮ ਉਪਯੋਗ ਕਰਨਾ ਬੰਦ ਕੀਤਾ ਜਾਏ। ਸੋ ਕਾਰਤਿਕ ਆਰੀਅਨ ਜਲਦੀ ਹੀ ਅਨੁਰਾਗ ਬਾਸੂ ਦੀ ਅਨਟਾਈਟਲਡ ਰੋਮਾਂਟਿਕ ਫਿਲਮ ਅਤੇ ਕਰਨ ਜੋਹਰ ਦੇ ਪ੍ਰੋਡਕਸ਼ਨ ਹੇਠ ਬਣ ਰਹੀ ਫਿਲਮ ਤੂੰ ਮੇਰੀ ਮੈਂ ਤੇਰਾ ਦੇ ਵਿੱਚ ਨਜ਼ਰ ਆਉਣਗੇ।
ਭਾਰਤ ਤੇ ਪਾਕਿਸਤਾਨ ਵਿਚਾਲੇ 9 ਸਤੰਬਰ ਤੋਂ ਸ਼ੁਰੂ ਹੋ ਰਹੇ ਆਗਾਮੀ ਏਸ਼ੀਆ ਕੱਪ ਦੇ ਦੋ ਅਹਿਮ ਮੈਚ ਦੁਬਈ ਵਿੱਚ ਖੇਡੇ ਜਾਣਗੇ। ਸੋ ਏਸ਼ੀਆਈ ਕ੍ਰਿਕਟ ਪ੍ਰੀਸ਼ਦ ਨੇ ਇਹ ਐਲਾਨ ਕੀਤਾ ਹੈ। ਸੋ ਭਾਰਤ ਤੇ ਪਾਕਿਸਤਾਨ ਵਿਚਾਲੇ ਲੀਗ ਪੜਾਅ ਦਾ ਮੁਕਾਬਲਾ 14 ਸਤੰਬਰ ਨੂੰ ਦੁਬਈ ਵਿੱਚ ਹੋਏਗਾ। ਦੋਵਾਂ ਟੀਮਾਂ ਵਿਚਾਲੇ ਸੁਪਰ 6 ਪੜਾਅ ਦਾ ਸੰਭਾਵਿਤ ਮੈਚ 21 ਸਤੰਬਰ ਨੂੰ ਇਸੇ ਸਥਾਨ ਤੇ ਖੇਡਿਆ ਜਾਏਗਾ। ਸੋ 29 ਸਤੰਬਰ ਨੂੰ ਹੋਣ ਵਾਲਾ ਫਾਈਨਲ ਵੀ ਦੁਬਈ ਵਿੱਚ ਹੀ ਹੋਏਗਾ।
ਦਰਅਸਲ ਅਗਲੇ ਸਾਲ ਭਾਰਤ ਤੇ ਸ਼੍ਰੀਲੰਕਾ ਵਿੱਚ ਹੋਣ ਵਾਲੇ T20 ਵਿਸ਼ਵ ਕੱਪ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਟੂਰਨਾਮੈਂਟ T20 ਕੌਮਾਂਤਰੀ ਰੂਪ ਦੇ ਵਿੱਚ ਖੇਡਿਆ ਜਾਏਗਾ। ACC ਨੇ ਮੈਚਾਂ ਦਾ ਐਲਾਨ 26 ਜੁਲਾਈ ਨੂੰ ਕਰ ਦਿੱਤਾ ਸੀ, ਪਰ ਇਸ ਦੇ ਆਯੋਜਨ ਸਥਾਨਾਂ ਦਾ ਐਲਾਨ ਸ਼ਨੀਵਾਰ ਨੂੰ ਕੀਤਾ ਗਿਆ। ਸੋ ਟੂਰਨਾਮੈਂਟ ਵਿੱਚ ਕੁੱਲ 19 ਮੈਚਾਂ ਵਿੱਚੋਂ 11 ਮੈਚ ਦੁਬਈ ਵਿੱਚ ਅਤੇ 8 ਮੈਚ ਅਬੂ ਧਾਬੀ ਵਿੱਚ ਖੇਡੇ ਜਾਣਗੇ।
ਸੋ ਏਸ਼ੀਅਨ ਕ੍ਰਿਕਟ ਕੌਂਸਲ ਨੇ ਦੁਬਈ ਅਤੇ ਅਬੂ ਧਾਬੀ ਨੂੰ ਏਸ਼ੀਆ ਕੱਪ 2025 ਦੇ ਅਧਿਕਾਰਿਤ ਮੇਜ਼ਬਾਨ ਸ਼ਹਿਰਾਂ ਵਜੋਂ ਪੁਸ਼ਟੀ ਕੀਤੀ ਹੈ। ਦੁਬਈ ਫਾਈਨਲ ਸਮੇਤ 11 ਮੈਚਾਂ ਦੀ ਮੇਜ਼ਬਾਨੀ ਕਰੇਗਾ, ਜਦੋਂ ਕਿ ਅਬੂ ਧਾਬੀ 8 ਮੈਚਾਂ ਦੀ ਮੇਜ਼ਬਾਨੀ ਕਰੇਗਾ। ਸੋ ਭਾਰਤ ਆਪਣੇ ਗਰੁੱਪ ਏ ਮੈਚ ਵਿੱਚ 10 ਸਤੰਬਰ ਨੂੰ ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ UAE ਵਿਰੁੱਧ ਖੇਡੇਗਾ। ਸੋ ਇਸ ਤੋਂ ਬਾਅਦ ਟੂਰਨਾਮੈਂਟ ਦਾ ਸਭ ਤੋਂ ਵੱਡਾ ਮੈਚ ਭਾਰਤ ਅਤੇ ਪਾਕਿਸਤਾਨ 14 ਸਤੰਬਰ ਨੂੰ ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਵਿੱਚ ਖੇਡਣਗੇ, ਜਦੋਂ ਕਿ ਭਾਰਤ ਦਾ ਓਮਾਨ ਵਿਰੁੱਧ ਮੈਚ 19 ਸਤੰਬਰ ਨੂੰ ਅਬੂ ਧਾਬੀ ਦੇ ਸ਼ੇਖ ਜਾਇਦ ਕ੍ਰਿਕਟ ਸਟੇਡੀਅਮ ਵਿੱਚ ਖੇਡਿਆ ਜਾਏਗਾ। ਸੋ ਏਸ਼ੀਅਨ ਕ੍ਰਿਕਟ ਕੌਂਸਲ ਦੇ ਪ੍ਰਧਾਨ ਮੋਹਿਸਿਨ ਨਕਵੀ ਨੇ ਕਿਹਾ ਹੈ ਕਿ ਸਾਨੂੰ ਵਿਸ਼ਵਾਸ ਹੈ ਕਿ 2025 ਦਾ ਐਡੀਸ਼ਨ ਨਾ ਸਿਰਫ ਉੱਤਮਤਾ ਦੇ ਨਵੇਂ ਮਾਪਦੰਡ ਸਥਾਪਿਤ ਕਰੇਗਾ, ਸਗੋਂ ਖੇਡ ਅਤੇ ਮਹਾਦੀਪ ਦੇ ਲੱਖਾਂ ਜੋਸ਼ੀਲੇ ਸਮਰਥਕਾਂ ਵਿਚਕਾਰ ਸੰਬੰਧਾਂ ਨੂੰ ਵੀ ਡੂੰਘਾ ਕਰੇਗਾ। ਸੋ ਏਸ਼ੀਆ ਕੱਪ ਸਿਰਫ ਇੱਕ ਟੂਰਨਾਮੈਂਟ ਨਹੀਂ ਹੈ, ਇਹ ਏਸ਼ੀਆਈ ਕ੍ਰਿਕਟ ਦਾ ਜਸ਼ਨ ਹੈ। UAE ਦੇ ਵਿੱਚ ਇਸ ਦੀ ਮੇਜ਼ਬਾਨੀ ਸਾਨੂੰ ਦੁਨੀਆ ਦੇ ਸਭ ਤੋਂ ਜੀਵੰਤ ਕ੍ਰਿਕਟ ਹੱਬਾਂ ਵਿੱਚੋਂ ਇੱਕ ਵਿੱਚ ਉਤਸ਼ਾਹ ਲਿਆਉਣ ਦਾ ਮੌਕਾ ਦਿੰਦੀ ਹੈ। ਸੋ ਦੁਬਈ ਅਤੇ ਅਬੂ ਧਾਬੀ ਹਰ ਕਿਸੇ ਖਿਡਾਰੀਆਂ, ਪ੍ਰਸ਼ੰਸਕਾਂ ਅਤੇ ਪ੍ਰਸਾਰਕਾਂ ਲਈ ਇੱਕ ਸਹਿਜ ਅਤੇ ਵਿਸ਼ਵ ਪੱਧਰੀ ਅਨੁਭਵ ਪ੍ਰਦਾਨ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੈ। ਸੋ 2026 ਦੇ ਪੁਰਸ਼ T20 ਵਿਸ਼ਵ ਕੱਪ ਦੀ ਤਿਆਰੀ ਨੂੰ ਧਿਆਨ ਵਿੱਚ ਰੱਖਦੇ ਹੋਏ ਏਸ਼ੀਆ ਕੱਪ 2025 T20 format ਵਿੱਚ ਖੇਡਿਆ ਜਾਏਗਾ। ਸੋ ਟੂਰਨਾਮੈਂਟ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੈ ਕਿ ਜਦੋਂ 8 ਟੀਮਾਂ ਏਸ਼ੀਆ ਕੱਪ ਦੇ ਵਿੱਚ ਹਿੱਸਾ ਲੈਣਗੀਆਂ। ਸੋ ਭਾਰਤ, ਪਾਕਿਸਤਾਨ, UAE ਅਤੇ ਓਮਾਨ ਨੂੰ ਗਰੁੱਪ ਏ ਦੇ ਵਿੱਚ ਰੱਖਿਆ ਗਿਆ ਹੈ, ਜਦਕਿ ਗਰੁੱਪ ਬੀ ਦੇ ਵਿੱਚ ਬੰਗਲਾਦੇਸ਼, ਸ਼੍ਰੀਲੰਕਾ, ਅਫਗਾਨਿਸਤਾਨ ਅਤੇ ਹਾਂਗਕਾਂਗ ਸ਼ਾਮਲ ਨੇ। ਹਰੇਕ ਗਰੁੱਪ ਦੀਆਂ ਚੋਟੀ ਦੀਆਂ ਦੋ ਟੀਮਾਂ ਸੁਪਰ 4 ਪੜਾਅ ਦੇ ਵਿੱਚ ਅੱਗੇ ਵਧਣਗੀਆਂ, ਜਿੱਥੇ ਚੋਟੀ ਦੀਆਂ ਦੋ ਟੀਮਾਂ ਏਸ਼ੀਆ ਕੱਪ ਦੇ 17ਵੇਂ ਐਡੀਸ਼ਨ ਦੇ ਜੇਤੂ ਦਾ ਫੈਸਲਾ ਕਰਨ ਦੇ ਲਈ ਖਿਤਾਬੀ ਮੈਚ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ। ਸੋ ਇਹ ਟੂਰਨਾਮੈਂਟ ਅਫਗਾਨਿਸਤਾਨ ਅਤੇ ਹਾਂਗਕਾਂਗ ਦੇ ਵਿੱਚ ਸ਼ੁਰੂ ਹੋਏਗਾ। ਭਾਰਤ ਏਸ਼ੀਆ ਕੱਪ 2025 ਦਾ ਮੇਜ਼ਬਾਨ ਹੈ, ਪਰ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਇਸ ਟੂਰਨਾਮੈਂਟ ਦਾ ਆਯੋਜਨ ਸੰਯੁਕਤ ਅਰਬ ਅਮੀਰਾਤ ਵਿੱਚ ਕਰੇਗਾ। ਸੋ ਕਿਉਂਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਭੂ ਰਾਜਨੀਤਿਕ ਅਤੇ ਕੂਟਨੀਤਿਕ ਤਣਾਅ ਦੇ ਕਾਰਨ ਦੋਵਾਂ ਹੀ ਦੇਸ਼ਾਂ ਦਾ 2027 ਤੱਕ ਨਿਰਪੱਖ ਸਥਾਨਾਂ ਤੇ ਖੇਡਣ ਦੇ ਲਈ ਆਪਸੀ ਸਮਝੌਤਾ ਹੈ, ਜਿਸ ਕਾਰਨ ਭਾਰਤ ਨੇ ਇਸ ਟੂਰਨਾਮੈਂਟ ਨੂੰ ਸੰਯੁਕਤ ਅਰਬ ਅਮੀਰਾਤ ਵਿੱਚ ਆਯੋਜਿਤ ਕਰਨ ਦਾ ਫੈਸਲਾ ਕੀਤਾ ਹੈ। ਸੋ ਤੁਹਾਨੂੰ ਦੱਸਣਾ ਚਾਹਾਂਗੇ ਕਿ ਭਾਰਤ ਏਸ਼ੀਆ ਕੱਪ ਦਾ ਡਿਫੈਂਡਿੰਗ ਚੈਂਪੀਅਨ ਹੈ, ਜਿਸ ਨੇ ਕੋਲੰਬੋ ਵਿੱਚ ਆਯੋਜਿਤ 50 ਓਵਰਾਂ ਦੇ ਫਾਰਮੈਟ ਦੇ 2023 ਦੇ ਫਾਈਨਲ ਵਿੱਚ ਸ਼੍ਰੀਲੰਕਾ ਨੂੰ ਹਰਾਇਆ ਸੀ। ਸ਼੍ਰੀਲੰਕਾ ਨੇ 2022 ਦੇ ਵਿੱਚ T20 ਅੰਤਰਰਾਸ਼ਟਰੀ ਸੰਸਕਰਣ ਦੇ ਵਿੱਚ ਫਾਈਨਲ ਵਿੱਚ ਪਾਕਿਸਤਾਨ ਨੂੰ ਹਰਾ ਕੇ ਏਸ਼ੀਆ ਕੱਪ ਜਿੱਤਿਆ ਸੀ।
ਸੋ ਇਹ ਸਨ ਪੰਜਾਬ ਨਿਊਜ਼ ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਤੁਸੀਂ ਆ ਗਿਆ। ਧੰਨਵਾਦ।